ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਕੋਠੇ ਟੱਲ ਵਾਲੀ, ਪਿੰਡ ਮਹਿਰਾਜ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਬੈਕ ਸਾਈਡ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਸੂਣ ਵਾਲੀ ਤੁਹਾਨੂੰ ਗਾਂ ਦਿਖਾ ਰਹੇ ਹਾਂ ਤੇ ਕੱਦ ਕਾਠ ਮਿੱਤਰੋ ਸੋਹਣਾ, ਸਾਹੀਵਾਲ ਤੇ ਐਚ ਐਫ ਕ੍ਰਾਸ ਹੈ। ਫੇਸ ਕੁਆਲਿਟੀ ਵੀ ਚੰਗੀ ਹੈ ਤੇ ਸਰੀਰ ਦੀ ਬਣਤਰ ਵੀ ਮਿੱਤਰੋ ਬਹੁਤ ਸੋਹਣੀ ਹੈ ਤੇ ਥਣ ਲੇਵੇ ਦੀ ਬਣਤਰ ਵੀ ਸੋਹਣੀ ਹੈ, ਚੰਗੀ ਹੈ। ਤੇ ਦੁੱਧ ਵੀ ਬਾਈ ਦੇ ਦੱਸਣ ਦੇ ਮੁਤਾਬਕ ਵੀ ਪਿਛਲੇ ਸੂਏ ਦਾ ਚੰਗਾ ਕੱਢਿਆ ਤੇ ਇੱਕ ਥੋੜ੍ਹਾ ਜਿਹਾ ਕੱਟ ਥਣ ਦੇ ਮੂਹਰੇ ਲੱਗਿਆ ਵਾ, ਉਹ ਪਿਛਲੇ ਸਾਲ ਦਾ ਲੱਗਿਆ ਵਾ, ਜ਼ਖਮ ਹੈ, ਆਰਾਮ ਹੋਇਆ ਵਾ, ਕੋਈ ਵੱਡੀ ਗੱਲ ਨਹੀਂ, ਬਿਲਕੁਲ ਸਾਫ਼ ਹੈ ਤੇ ਧਾਰ ਵਧੀਆ ਸਾਫ਼ ਨਿਕਲਦੀ ਹੈ। ਜਿਹੜਾ ਕੱਟ ਆ ਉਹ ਸਾਈਡ 'ਤੇ ਆ, ਮੇਰੂ ਮੇਰੂ ਦੇ ਕੋਲੇ ਨਹੀਂ, ਸਾਈਡ 'ਤੇ ਕੱਟ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਬੰਦਾ ਦੂਰੋਂ ਕੋਈ ਚੱਲ ਕੇ ਆ ਗਿਆ ਵੀ ਅਗਲਾ ਕਹਿੰਦਾ ਵੀ ਮੈਨੂੰ ਆਹ ਚੀਜ਼ ਦੱਸੀ ਨਹੀਂ, ਅਤੇ ਕੋਈ ਖਾਸ ਗੱਲਾਂ 'ਚ ਨਹੀਂ ਆਉਂਦਾ, ਇਹ ਜ਼ਖਮ ਆਰਾਮ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਦੋਂ ਬਾਅਦ ਇਹਦੀ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਜਿਹੜੇ ਭਰਾ ਆਪਣੇ YouTube channel 'ਤੇ ਵੀਡੀਓ ਦੇਖ ਰਹੇ ਨੇ, ਧੰਨਵਾਦ। ਫੇਰ ਕਹਿਣਾ ਵੀ ਕੱਦ ਕਾਠ ਸੋਹਣਾ, ਸਾਹੀਵਾਲ ਤੇ ਐਚ ਐਫ ਕ੍ਰੋਸ ਹੈ। ਸੋ ਚੰਗੀ ਝੋਲੀ ਹੈ, ਚੰਗਾ ਥਣ ਹੈ ਤੇ ਚੰਗਾ ਹੀ ਬਾਈ ਕਹਿੰਦਾ ਵੀ ਦੁੱਧ ਸੀ। ਬੰਦ ਜੀ। ਹਾਂ ਬਾਈ ਮਨਿੰਦਰ, ਕੀ ਹਾਲ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਕਿਵੇਂ ਸਿਹਤਾਂ?
ਠੀਕ ਹੈ ਜੀ ਬਾਈ ਜੀ।
ਅੱਜ ਆਪਾਂ ਹੈ ਜਿਹੜੀ ਗਾਂ ਦਿਖਾਈ ਆ ਹਨਾ, ਇਹਦਾ ਸੂਆ ਮੇਨ ਕਿਹੜਾ?
ਹਾਂਜੀ ਵੀਰੇ। ਇਹਦਾ ਵੀਰੇ ਸੂਆ ਤੀਜਾ।
ਤੀਜੇ ਸੂਆ ਸੂੰਦੀ ਆ।
ਹਾਂ, ਘਰ ਦੀ ਵਹਿੜ ਆ।
ਠੀਕ ਹੈ।
ਮਗਲੇ ਸੂਏ ਵਧੀਆ ਦੁੱਧ ਕੱਢਿਆ ਇਹਨੇ।
ਕਿੰਨਾ ਕੁ ਦੁੱਧ ਸੀ?
ਦੁੱਧ ਕੱਢਿਆ ਬਾਈ ਲੀਟਰ ਇਹਨੇ।
ਬਾਈ ਕੁ ਲੀਟਰ।
ਹਾਂ, ਬਾਕੀ ਫੈਂਟ ਫੁੰਡ ਵਧੀਆ ਆਉਂਦੀ ਇਹਦੀ।
ਠੰਡੀ ਸੀਲ ਕਿਵੇਂ ਆ?
ਪੂਰੀ ਵਧੀਆ ਵਧੀਆ ਗੱਲ ਹੈ। ਹਾਂ, ਤੁਹਾਨੂੰ ਤੁਹਾਨੂੰ ਬਿਲਕੁਲ ਚੱਕਰ ਨਹੀਂ ਇਹੀ ਗੱਲ ਦਾ।
ਠੀਕ ਹੈ, ਵੀ ਮੰਨ ਲਾ ਵੀ
ਹਾਂ, ਲਿਆ ਦੇ ਲੈ, ਕੋਈ ਚੱਕਰ ਨਹੀਂ ਇਹ ਲੈ, ਜੋ ਮਰਜ਼ੀ ਕਰੀ ਚੱਲ।
ਓਕੇ, ਠੀਕ ਹੈ। ਤੇ ਇਹਦਾ ਮੰਨ ਲਾ ਵੀ ਟੀਕਾ ਕਿਹੜਾ ਲੱਗਿਆ ਸੀ?
ਠੀਕ ਆ ਜੇ ਨਹੀਂ ਇਹਨਾਂ ਦਾ ਵੀਰੇ ਮੈਨੂੰ ਇਹਦੇ ਇਹਦੇ ਬਾਰੇ ਨੌਲੇਜ ਹੈ ਨਹੀਂ, ਪਰ ਟੀਕਾ ਊਂ ਵਧੀਆ ਲੱਗਿਆ ਵਾ।
ਹਾਂ, ਵਧੀਆ ਲੱਗਿਆ।
ਹਾਂ,
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਪੈਂਹਠ ਹਜ਼ਾਰ ਬਾਈ।
ਮਾਣ ਤਾਣ।
ਬਸ ਮਾਣ ਤਾਣ ਕਰ ਦਾਂਗੇ।
ਓਕੇ। ਤੇ ਫੋਨ ਨੰਬਰ ਜੀ ਆਪਣਾ?
ਬਾਹਠ ਅੱਠ ਸੌ ਦੋ
ਬਾਹਠ ਅੱਠ ਸੌ ਦੋ ਚੌਂਤੀ ਨੌ ਬਾਰਾਂ, ਬਾਹਠ ਅੱਠ ਸੌ ਦੋ ਚੌਂਤੀ ਨੌ ਬਾਰਾਂ ਬਾਈ ਦਾ ਫੋਨ ਨੰਬਰ ਹੈ।
ਚੌਂਤੀ ਨੌ ਬਾਰਾਂ। ਹਾਂਜੀ।
ਸੋ ਤੀਜੇ ਸੂਏ ਸੂ ਤੇ ਦਿਨ ਕਿੰਨੇ ਕੁ ਰਹਿੰਦੇ ਆ?
ਹਾਂ ਵੀਰੇ, ਤੀਜੇ ਸੂਏ ਹੋਊਗੀ। ਦੇਣਾ ਇਹਦੇ ਮੰਨ ਲਾ ਨੌ ਤਰੀਕ ਨੂੰ ਪੂਰੇ ਆ।
ਨੌ ਨੂੰ।
ਹਾਂ ਹਾਂ
ਠੀਕ ਹੈ। ਅੱਜ ਸੱਤ ਹੋ ਗਈ ਹੈ ਨਾ। ਠੀਕ ਹੈ। ਜੋ ਵੱਧ ਘੱਟ ਪਸ਼ੂ ਕਦੋਂ ਲੈ ਸਕਦਾ ਹੈ ਨਾ।
ਹਾਂ, ਹੈ ਤੁਸੀਂ ਦੇਖ ਲਓ ਵੀਰੇ, ਹਜੇ ਬਲ ਬਹੁਤ ਪਿਆ ਇਹ ਤਾਂ।
ਹਾਂ, ਹਜੇ ਤਾਂ ਪੁੜੇ ਤੋੜੇ ਨਹੀਂ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਆ ਤਾਂ ਕਰੋ ਸੰਪਰਕ।
ਹਾਂ, ਬਲ ਵੀ ਬਹੁਤ ਪਿਆ। ਰੱਖਣਾ ਬੰਦੇ ਵਾਸਤੇ ਵਧੀਆ ਚੀਜ਼ ਹੈ ਯਾਰ ਇਹ।
ਹਾਂ, ਗਰਮੀ ਗੁਰਮੀ ਨਹੀਂ ਮੰਨਦੀ ਹੋਣੀ।
ਨਾ ਨਾ ਨਾ, ਥੋੜੀ ਜਿਹੀ ਸੇਵਾ ਘੱਟ ਹੋਈ ਐਤਕੀ।
ਠੀਕ ਹੈ। ਸੋ ਸਾਰੇ ਵੀਰ ਓਕੇ ਜੀ, ਧੰਨਵਾਦ।
ਹਾਂਜੀ।